Back to back up channel. ਅਸੀਂ ਪਹੁੰਚ ਗਏ ਡਿਪੂ ਉੱਥੇ। ਹੁਣ ਆ ਕਿੱਧਰ ਜਾਂਦੇ ਆਪਾਂ?
ਸੱਚ ਨਹੀਂ ਦੱਸਦੇ।
ਸੱਚ ਨਹੀਂ ਦੱਸਦੇ, ਸੱਚ ਨਹੀਂ ਦੱਸਦੇ, ਅਸੀਂ ਬਾਅਦ ਚ ਦੱਸਾਂਗੇ ਅਸੀਂ ਕਿੱਥੇ ਜਾਂਦੇ ਹੈਗੇ।
ਫਿਰ ਤੇ ਦੱਸ ਨਹੀਂ।
ਚਲੋ,
ਆਹਾ ਨਹੀਂ ਕਹਿ ਮਗਰ ਲਾ। ਮੈਂ ਲੈ ਮੈਂ ਲੈ ਮੈਂ ਲੈ ਮੈਂ ਤਾਂ ਮੂਹਰੇ ਆ, ਮੈਂ ਮੈਂ ਤਾਂ ਮੂਹਰੇ ਆ। ਲੈ
ਅੱਜ ਸਾਡਾ ਜੀ ਚੌਥਾ ਦਿਨ ਆ ਤੇ P R T C depot.
ਚੌਥਾ ਦਿਨ ਅੱਜ ਅਸੀਂ ਸਾਡਾ Training ਤੇ। ਅੱਜ ਅੱਜ ਵੀ ਅਸੀਂ ਦਫ਼ਤਰੀ ਕੰਮ ਕਰਾਂਗੇ ਸਾਰਾ। ਵਧੀਆ ਚਾਹ ਚੂ ਪੀਂਦੇ ਅਸੀਂ ਉੱਥੇ, ਪੂਰੀ ਘੈਂਟ ਸ਼ੱਕਰ ਪਾਰੇ ਮਿਲਦੇ ਆ ਸਾਨੂੰ, ਲੱਡੂ ਲੱਡੂ ਮਿਲਦੇ ਆ ਸੀ ਸਾਨੂੰ ਵਧੀਆ, ਭਾਜੀ ਭੂਜੀ ਖਾਂਦੇ ਹਾਂ ਅਸੀਂ।
ਅੱਜ ਭਾਜੀ ਭੂਜੀ ਖਾਂਦੇ ਹਾਂ ਅਸੀਂ, ਫਿਰ ਸਾਨੂੰ ਸਲਾਦ ਵੀ ਕੱਟ ਕੇ ਦਿੰਦੇ ਆ, ਸਲਾਦ ਵੀ ਖਵਾਉਂਦੇ ਨੇ।
ਹੋਰ
ਪੂਰਾ ਸਾਡੀ ਡਾਈਟ ਡੂਇਟ ਮਤਲਬ ਆਪਾਂ ਕਹਿ ਦਈਏ ਪੂਰਾ ਸਾਨੂੰ ਓਕੇ ਰੱਖਦੇ ਆ ਸਾਡਾ।
ਪੂਰੀ ਅਫਸਰਾਂ ਵਾਲੀ ਫੀਲਿੰਗ ਆਉਂਦੀ ਆ ਸਾਨੂੰ ਵਧੀਆ।
ਹਾਂ, ਤੇ ਅੱਜ ਇਹ ਬਾਈ ਹੁਣੀ ਕਰਦਾ ਇਹ, ਤੇ ਇੱਕ ਉਹ ਬਾਈ ਅਮਨਾ ਕਰਦਾਗਾ। ਇਹ ਕਰਦੇ ਨੇ ਟਾਈਮ ਦਾ ਕਰਦੇ ਹੋ ਤੁਸੀਂ ਕਿ ਟਾਈਮ ਕੈਲਕੂਲੇਸ਼ਨ ਕਿਹੜੇ ਟਾਈਮ ਟਾਈਮ ਦੀ ਕਰਦੇ ਹੋ ਬੱਸਾਂ
ਅਸੀਂ ਕੈਲਕੂਲੇਸ਼ਨ ਕੈਲਕੂਲੇਸ਼ਨ
चाचा, ये सवेरे सवेरे क्या मेरे को यही देखने का है क्या?
ਦੀ ਕਰਦੇ ਹੋ ਬੱਸਾਂ ਦੀ ਤੁਸੀਂ?
Debit credit,
debit credit. ਤੇ ਅਸੀਂ ਕਰਦੇ ਹੁੰਦੇ ਹਾਂ ਕਿੰਨਾ ਲੀਟਰ, ਕਿਵੇਂ ਪੈਟਰੋਲ ਪੰਪ ਆ ਪਿੱਛੇ ਕਿੰਨਾ, ਕਿਹੜੀ ਗੱਡੀ 'ਚ ਕਿੰਨਾ ਪੈਟਰੋਲ ਪਿਆ ਗਾ, ਕਿਹੜਾ ਰੇਟ ਆ, ਉਹਦੇ ਨਾਲ ਮਲਟੀਪਲਾਈ ਕਰ ਦਿੰਦੇ ਆ। ਜਿਵੇਂ ਸੱਤ ਲੀਟਰ ਕਿਸੇ ਗੱਡੀ 'ਚ ਸੱਤ ਪਿਆ, ਕਿਸੇ 'ਚ ਦਸ ਲੀਟਰ ਪਿਆ ਗਾ। ਤੇ ਹਾਂ, ਇੱਕ ਜਿਵੇਂ ਇੱਕ ਨੰਬਰ ਤੇ ਅੱਡ ਅੱਡ ਹੁੰਦੇ ਨੇ, ਅੱਡ ਅੱਡ।
ਬਸ ਇਹੀ ਕੰਮ ਆ ਜੀ ਸਾਡਾ। ਹੂੰ
ਜਿਵੇਂ ਛੇ ਸੌ ਕੱਲ੍ਹ ਅਸੀਂ ਉਨੱਤੀ ਤਰੀਕ ਤਾਈਂ ਕੰਪਲੀਟ ਕਰਤਾ ਛੇ ਸੌ ਤੋਂ ਅੱਠ ਸੌ ਦੇ ਵਿੱਚ, ਜਿਹੜਾ ਨੰਬਰ ਸੀ ਪੰਨਾ ਨੰਬਰ।
ਅੱਛਾ,
ਤੇ
ਸਾਡੇ ਵੀ ਬਸ ਦਸ ਕੁ ਪੇਜ ਰਹਿ ਗਏ ਸੀ, ਉਹ ਮੈਡਮ ਨੇ ਕੱਲ ਪੂਰੇ ਕਰਤੇ ਹੋਣਗੇ। ਅੱਜ ਨਵਾਂ ਰਜਿਸਟਰ ਖੋਲਾਂਗੇ ਅਸੀਂ,
ਹਾਂ, ਤੇ ਤੁਹਾਨੂੰ ਅੱਗੇ ਦਿਖਾਉਣੇ ਆ, ਬਲੌਗ ਨਾਲ ਜੁੜੇ ਰਹੋ ਸਾਡੇ ਨਾਲ।
ਅੱਗੇ ਦਿਖਾਵਾਂਗੇ ਤੁਹਾਨੂੰ।
ਤੇ ਮੁਹੱਬਤ ਪਿਆਰ ਵਾਲੀ ਬਲੌਗ ਆ, ਤੇ ਥੋੜਾ ਮੋਟਾ ਟੈਕਨੀ ਜਿਵੇਂ ਆਪਾਂ ਕਹਿ ਦਈਏ ਡੀ ਡੀਜ਼ਲ ਮਕੈਨੀਕਲ ਦਾ, ਕਿਵੇਂ ਬੱਸਾਂ ਲੋਡ ਕਰਦੇ ਆ, ਕਿਵੇਂ ਗੇਅਰ ਬਾਕਸ ਹੋ ਗਿਆ, ਤੇ ਵੈਲਡਿੰਗ ਵਾਲੇ ਵੀ ਹੈਗੇ ਆ, ਟਾਇਰਾਂ ਵਾਲੇ ਵੀ ਹੈਗੇ ਆ, ਤੇ ਬਾਕੀ ਇਲੈਕਟ੍ਰੀਸਿਟੀ ਕਿਵੇਂ ਸੈਂਸਰ ਕੰਮ ਕਰਦੇ ਨੇ ਬੱਸਾਂ ਦੇ, ਕਿਹੜਾ ਨਾਲ ਲੋਡ ਕਰਦੇ, ਤੁਹਾਨੂੰ ਸਾਰਾ ਕੁਝ ਦਿਖਾਵਾਂਗੇ। ਹੁਣ ਸਾਡੇ ਤਿੰਨ ਤਿੰਨ ਮਹੀਨੇ ਸਾਡੀ ਹਜੇ ਹੈਗੀ ਆ ਟ੍ਰੇਨਿੰਗ, ਤੇ ਤੁਹਾਨੂੰ ਰੋਜ਼ ਦਾ ਬਲੌਗ ਦਾ ਥੋੜਾ ਥੋੜਾ ਪਾਰਟ ਕਰਕੇ ਬਲੌਗ ਬਣਾਇਆ ਕਰਾਂਗੇ ਅਸੀਂ, ਤੇ ਅੱਗੇ ਮਿਲਦੇ ਹਾਂ।
ਬਲੌਗ ਨਾਲ ਜੁੜੇ ਰਹੇ ਤਿੰਨ ਮਹੀਨੇ ਪੂਰੇ ਦਿਖਾਵਾਂ।
ਛੇਤੀ ਨਿਬੇੜਾਂਗੇ ਭੈਣ ਦਾ ਜਿੰਨਾ ਗਾ ਹੈਗਾ।
ਕਿਲੋ ਕਿਲੋ ਦਾ ਮੈਂ ਸੀੜ ਬਹੁਤ ਧਾਰ।
ਮੈਡਮ ਜਾਇਆ ਕਰੋ।
ਉਹ ਬੱਸ ਬੁਲਾਓ ਕਰ।
ਕੋਈ ਨਹੀਂ, ਉਹਦੇ ਮਾਸਟਰ ਨੂੰ ਕਹਾਂਗੇ ਸਾਡੀ ਟ੍ਰੇਨਿੰਗ ਦੇਖਣੀ ਹੈ, ਬਲੌਗ ਦੇਖ ਲਓ ਸਾਰੇ ਮੇਰੇ, ਟ੍ਰੇਨਿੰਗ ਦਾ ਪਤਾ ਲੱਗ ਜੂ ਤੁਹਾਨੂੰ ਸਾਡੀ ਦਾ।
ਅੱਜ ਵੀ ਕੋਈ ਨਾ ਢੋਲਾਂ ਦੇ ਉੱਤੇ ਪੈ ਜਾਊਗਾ ਫਿਰ।
ਆ ਬਾਸੀ ਕੱਢਤੀ ਹੋਏ ਇਹਨਾਂ ਨੇ, ਇਹੀ ਤਾਂ ਇੱਕ ਸਹਾਰਾ ਸੀ ਸਾਡਾ
Wait a minute. Who are you?
Time pass ਕਰਨ ਦਾ, ਹਨਾ ਓਏ।
ਮੈਂ ਤਾਂ ਦਸ ਵਜੇ ਦਾ ਟਾਈਮ ਦੇ ਗਏ ਸੀਗੇ।
ਅੱਜ ਤਾਂ ਜਾਣਦੇ ਆ ਬਈ ਹੁਣ।
ਖੜਦਾ ਦਸ ਮਿੰਟ ਦੇ ਧੁੱਪੇ ਮੈਂ ਕਰਾਂ।
ਚੱਲ ਖੜਦੇ ਆ, ਚੱਲ ਹਜੇ ਤੱਕ ਕਿਹੜਾ ਸ਼ੁਰੂ ਹੋਇਆ ਪਏ ਤੇ ਅੱਜ ਵੀ ਨਹੀਂ ਮੁੱਕਣੇ ਉਹ।
ਤੁਸੀਂ ਕਿੰਨੇ ਕਿੰਨੇ ਵਜੇ ਨਿਕਲੋਗੇ?
ਉਹ ਤਿੰਨ ਵਜੇ ਤੱਕ ਹੀ ਆ।
ਆਪਣੇ ਉਹ ਜੀ ਗਾਇਸ, ਸਾਨੂੰ ਮਾਸਟਰ ਨੇ ਸੱਦਿਆ ਹੈਗਾ, ਹੁਣ ਦੇਖੋ ਕੀ ਕਹਿੰਦਾ ਸਾਨੂੰ ਉਹ।
ਛੁੱਟੀ ਦਾ ਚੀਜ਼ ਨਹੀਂ ਐ ਕਰਦੇ ਆ, ਬਾਹਰ ਕਰਦੇ ਆ।
ਅਸੀਂ ਜਾਈ ਜਾਂਦੇ ਹਾਂ ਹੁਣ ਉਹਦੇ ਕੋਲੇ, ਮੁੰਡੇ ਵੀ ਜਾਈ ਜਾਂਦੇ ਨਾਲ ਸਾਡੇ। ਅਸੀਂ ਤਾਂ ਬੈਠੇ ਕੰਮ ਕਰੀ ਜਾਂਦੇ ਸੀਗੇ ਵਧੀਆ।
ਕਿੱਥੇ ਕਿਹੜੇ ਸੱਦਿਆ?
ਪਤਾ ਨਹੀਂ ਕਿਹੜੇ ਨੇ ਸੱਦਿਆ, ਬਾਅਦ ਚ ਦੱਸਦੇ ਤੁਹਾਨੂੰ ਦੱਸਦੇ ਤੁਹਾਨੂੰ ਅਸੀਂ ਕਿਹਨੇ ਸੱਦਿਆ।
ਮੂੰਹ ਕਾਲਾ ਫੋਨ ਕਿਹਨੇ ਲਿਆ ਸੀ?
ਸਾਡਾ ਤਾਂ ਕੋਈ ਕੰਮ ਨਹੀਂ ਸੀਗਾ ਉੱਥੇ, ਜਿਹੜੇ ਦੂਜੇ ਸੱਦੇ ਸੀ ਉਹਨਾਂ ਦਾ ਕੰਮ ਸੀਗਾ।
गजब बेइज्जती है।
ਸਾਡਾ ਤਾਂ ਕੰਮ ਦਫ਼ਤਰ ਹੀ ਰਹੂਗਾ ਹੁਣ ਚੌਵੀ ਘੰਟੇ। ਅੱਜ ਸਾਰਾ ਸਾਡਾ ਕੰਮ ਦਫ਼ਤਰ ਹੀ ਆ, ਹਨਾ ਬਈ?
ਹਾਂ,
ਪੂਰੇ ਚਿੱਲ ਕਰਦੇ ਹੋਏ, ਰੀਲਾਂ ਦੇਖਦੇ ਹੋਏ ਬਈ। ਚੱਲੀਏ ਮੁੰਡਿਓ, ਹੋ ਚੱਲੀਏ, ਉਹਨੂੰ ਆ ਜਾਣ ਦੇ ਜਾਣਾ।
ਬਲੌਗ ਬਣਾਈ ਜਾਂਦੇ।
ਹੋਰ
ਦੋ ਸੌ ਰੁਪਇਆ ਕੱਢ ਪਹਿਲਾਂ ਕਬਰ ਤੋਂ, ਕਬਰ ਤੋਂ ਉਹਦਾ ਡਾਲਰ।
ਦੋ ਸੌ ਰੁਪਇਆ ਕਾਹਦਾ?
ਸਾਡੇ ਪਿੰਡ ਹੈਗਾ ਚੈਨਲ, ਮੇਰੇ ਚਾਚੇ ਦੀ ਆ, ਦੋ ਲੱਖ ਨੇ ਉਹਦੇ।
ਦੂਜੀ ਵਾਰੀ ਬਾਹਰ ਆ ਗਏ ਹੁਣ ਕੰਮ ਕਰਕੇ, ਵਧੀਆ ਨਿਆਰੇ ਲੈ ਕੇ ਆ ਗਏ ਅਸੀਂ ਇੱਧਰ। ਧੁੱਪ ਸੇਕਦੇ ਫਿਰਦੇ ਹੁਣ ਅਸੀਂ ਬਹੁਤ। ਹਾਂ ਵੀ ਕੁਝ ਬੋਲਣਾ?
ਨਾ ਵੀ
ਕੁਛ ਨਹੀਂ ਬੋਲਣਾ, ਬਸ ਆਹੀ ਆ ਸਾਡਾ ਤਾਂ ਕੰਮ। ਹੁਣ ਮਹੀਨਾ ਕਿੰਨਾ ਕੁ ਚੱਲੂ ਆਪਣਾ ਕੰਮ?
ਚੱਲ ਜੋ ਮਹੀਨਾ।
ਮਹੀਨਾ ਮਹੀਨਾ ਬਾਅਦ ਸਾਡਾ ਦਫ਼ਤਰੀ ਕੰਮ ਹੀ ਚੱਲਣਾ ਹੁਣ। ਅਸੀਂ ਫਿਰ ਅਸੀਂ ਦਫ਼ਤਰ 'ਚ ਹੀ ਰਿਹਾ ਕਰਾਂਗੇ। ਹਾਂ, ਕਿਹੜੇ ਬੈਠੇ ਆ? ਕਰ ਲੋ ਕੰਮ ਧੰਦਾ ਕੋਈ।
ਜ਼ਿੰਦਗੀ ਹੋਵੇ ਤਾਂ ਅਫਸਰਾਂ ਵਰਗੀ, ਨਹੀਂ ਤਾਂ ਹੋ ਵੀ ਜਾਣਾ। ਆਈਫੋਨ ਆ, ਆਈਫੋਨ ਦਾ ਜਦ ਵੀ ਫੋਨ ਇਹ ਰੱਖਣਾ, ਡਾਟਾ ਬੰਦ ਕਰਨਾ ਪਊ, ਇਹਦਾ ਖਿੱਚੀ ਜਾਂਦਾ, ਇਹਦਾ ਚੱਕੀ ਜਾਂਦਾ।
ਹਾਂ
ਪ੍ਰੋਸੈਸਿੰਗ ਵਾਲੀ ਤੇਜ਼ ਹੈ ਇਹ ਤਾਂ, ਜੇ ਇੱਕ ਸਕਿੰਟ ਜਾਂ ਸਕਿੰਟ 'ਚ ਮੈਸੇਜ ਆਉਂਦਾ, ਸਕਿੰਟ
ਇਹਦਾ ਆਇਆ ਹੀ ਜਿਵੇਂ ਹੁਣ ਵੀ।
ਨਹੀਂ, ਮੇਰੇ ਮੈਂ ਰਾਤ ਹੀ ਵੱਧ ਛੇਤੀ ਮੁੱਕਿਆ, ਨਹੀਂ ਤੇ ਮੇਰੀ ਦਿਹਾੜੀ ਨਿਗਾਹ ਹੁੰਦਾ ਡੇਢ ਜੀ ਪਾਉਣਾ ਹੁੰਦਾ ਮੈਂ ਉਹ।
'ਚ। ਇਹ ਇਹ 'ਚ ਇਹ ਆਈਫੋਨ 'ਚ ਹੀ ਆ ਜੀ ਪੰਗਾ ਇਹਦਾ।
ਹੁਣ ਕਿੰਨੇ ਨਹੀਂ
ਕਹੋ ਨਹੀਂ ਕਹੋ, ਪੰਜ ਪੰਜ ਜੀ ਬੀ ਡਾ ਦਿੰਦਾ ਜੀ ਇਹ ਤਾਂ, ਪੰਜ ਪੰਜ ਜੀ ਬੀ
ਉਹ ਮੈਂ ਉਹ ਕਹਿੰਦੀ ਜਿਹੜੀ ਅਨਲਿਮਟਿਡ ਜੇ ਆਉਂਦਾ ਕੀ ਆਉਂਦਾ ਭੈਣ ਦਾ ਯਾਰ।
ਜੀਓ ਚ ਆਉਂਦਾ, ਜੀਓ ਚ ਆਉਂਦਾ ਜੀ।
ਹਾਂ ਜੀ ਹਾਂ।
ਉਹ ਜੀਓ ਦੀ ਗੱਲ ਨਹੀਂ, ਏਅਰਟੈਲ 'ਚ ਵੀ ਹੁੰਦਾ। ਮੈਂ ਕਹਿੰਦਾ ਹੋ ਯਾਰ ਕੀ ਕਰਨਾ ਪਊਗਾ?
ਹਾਂ, ਏਅਰਟੈਲ ਚ ਵੀ, ਜੀਓ ਤੇ ਏਅਰਟੈਲ ਚ ਉਹ ਜੀ ਲਿਮਟਿਡ ਕਹਿ ਕੇ ਪਾਉਣੇ ਪੈਣਗੇ ਉਹਦੇ ਪੈਸੇ।
ਉਹ ਪੈਸੇ ਉਹਦੇ ਵੱਧ ਪੈਂਦੇ ਆ। ਹੈਂ, ਕਿੰਨੇ ਕਿੰਨੇ ਚਿਰ ਦੇ?
ਉਹ ਕੇਰਾਂ ਤਿੰਨ ਮਹੀਨੇ ਤਿੰਨ ਮਹੀਨਿਆਂ ਦਾ ਪੈਂਦਾ
ਸਾਢੇ ਤਿੰਨ ਸੌ ਮਹੀਨੇ ਦਾ।
ਸਾਢੇ ਤਿੰਨ ਸੌ ਨਹੀਂ, ਪੰਜ ਸੌ।
ਗਾਇਸ ਅਸੀਂ
ਸਾਰੇ ਪੁੱਛਣ ਵਾਲੇ ਅਸੀਂ ਪੁੱਛਣ ਵਾਲੇ।
ਗਾਇਸ ਅਸੀਂ ਭੱਜ ਕੇ ਆਈ ਜਾਂਦੇ ਹੁਣ। ਸਾਨੂੰ ਤਾਂ ਛੁੱਟੀ ਮਿਲ ਗਈ ਤਿੰਨਾਂ ਜਾਣਿਆਂ ਨੂੰ, ਇਹਨਾਂ ਨੂੰ ਮਿਲੀ ਨਹੀਂ ਹਜੇ। ਸਾਨੂੰ ਤਾਂ ਛੁੱਟੀ ਮਿਲ ਗਈ,
ਅਸੀਂ ਆ ਗਏ ਭੱਜ ਕੇ।
ਅਸੀਂ ਤਾਂ ਆ ਗਏ, ਸਾਨੂੰ ਤਾਂ ਛੁੱਟੀ ਮਿਲ ਗਈ। ਅਸੀਂ ਜਾਂਦੇ ਹਾਂ ਹੁਣ ਘਰ ਨੂੰ ਹੁਣ। ਓਏ।
ਮੈਂ ਆਇਆ ਹੋਇਆ ਇਸ ਦੁਕਾਨ ਤੇ। ਦੁਕਾਨ ਤੇ ਪਹਿਲਾਂ ਆਉਣ ਲੱਗਿਆ, ਮੈਂ ਚਾਬੀ ਘਰੇ ਭੁੱਲ ਆਇਆ।
ਅੱਛਾ।
ਤੇ ਹੁਣ ਮੈਂ ਦੁਬਾਰਾ ਫਿਰ ਘਰੇ ਗਿਆ, ਫਿਰ ਘਰੇ ਚਾਬੀ ਲੈ ਕੇ ਆਇਆ। ਹੁਣ ਮੈਂ ਦੁਕਾਨ ਤੇ ਆ, ਅੱਜ ਤੁਹਾਨੂੰ ਗੱਡੀ ਚਲਾ ਕੇ ਦਿਖਾਵਾਂਗੇ।
In the midnight glow where the stars align, we lose ourselves in the rhythm divine. Underneath the sky painted with dreams, we're chasing the echoes of silent screams.
ਕੱਪੜਾ ਮਾਰ ਲਿਆ ਆਪਾਂ ਗੱਡੀ ਤੇ, ਹੁਣ ਆਪਾਂ ਗੱਡੀ ਚਲਾਵਾਂਗੇ।
Caught in the spell of the cosmic night, where fantasies bloom in the pale moonlight. We'll let go of all that we know and dance in the stardust gentle flow. Dancing in the stardust, we're weightless and free in a world of wonders. Just you and me, lost in the moment. Our spirits ignite as we twirl in the magic of the cosmic light. Among constellations, we'll find a way. Through the celestial symphony, we'll sway. With every step, we leave our cares behind. In this celestial ballroom, love's divine. Caught in the spell of the cosmic night, where fantasies bloom in the pale moonlight. Dancing in the stardust, we're weightless and free in a world of wonders. Just you and me, lost in the moment. Our spirit.
Guys, ਗੱਡੀ ਚਲਾ ਲਈ ਆ ਹੁਣ, ਤੇ ਹੁਣ ਆਪਾਂ ਤੁਹਾਨੂੰ ਮਿਲਦਾ ਕੱਲ ਨਵੇਂ ਬਲੌਗ 'ਚ। ਜਿਨ੍ਹਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ।
Dancing in the stardust, we're weightless and free in a world of wonders. Just you and me, lost in